ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਨਾ ਮੁਗਲ ਹਾਕਮ ਨੇ ਆਪਣੇ ਦਰਬਾਰ ਦੇ ਵਿੱਚ ਇੱਕ ਪਾਨ ਦਾ ਵੀੜਾ ਰੱਖਿਆ ਤੇ ਕਿਹਾ ਕਿ ਸਾਡੇ ਦਰਬਾਰ ਦੇ ਵਿੱਚ ਅਜਿਹਾ ਕਿਹੜਾ ਸੂਰਮਾ ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਦਾ ਸਿਰ ਲਾ ਕੇ ਲੈ ਆਏ ਕਹਿੰਦੇ ਭਰੀ ਸਭਾ ਦੇ ਵਿੱਚੋਂ ਮੁਕਲਿਸ ਖਾਨ ਉੱਠਿਆ ਤੇ ਪਾਨ ਦਾ ਵੀੜਾ ਚੁੱਕ ਕੇ ਮੂੰਹ 'ਚ ਪਾ ਕੇ ਕਹਿੰਦਾ ਮੈਂ ਸਿੱਖਾਂ ਦੇ ਛੇਵੇਂ ਗੁਰੂ ਦਾ ਸਿਰ ਵੱਢ ਕੇ ਲੈ ਕੇ ਆਵਾਂਗਾ ਹੁਣ ਖਬਰ ਚਾਰੇ ਪਾਸੇ ਫੈਲ ਗਈ ਤੇ ਇਹ ਫੌਜ ਲੈ ਕੇ ਚੱਲ ਪਿਆ ਇਹਦੇ ਸਾਹਮਣੇ ਭਾਈ ਬਿਧੀ ਚੰਦ ਆਉਂਦੇ ਆ ਮੈਦਾਨ ਦੇ ਵਿੱਚ ਜੂਝਣ ਵਾਸਤੇ ਏ ਭਾਈ ਵੀਦੀ ਚੰਦ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੇ ਗੁਰੂ ਨਾਲ ਦੋ ਦੋ ਹੱਥ ਕਰਨੇ ਆ ਉਹਨਾਂ ਨੂੰ ਭੇਜੋ ਜਦੋਂ ਗੁਰੂ ਹਰਗੋਬਿੰਦ ਸਾਹਿਬ ਸਾਹਮਣੇ ਆਉਂਦੇ ਆ ਨਾ ਇੱਕ ਵਾਰ ਤਾਂ ਵੇਖ ਕੇ ਠੰਬਰ ਜਾਂਦਾ ਹੈ ਇਹ ਫਿਰ ਛੇਵੇਂ ਪਾਤਸ਼ਾਹ ਇਹਨੂੰ ਕਹਿੰਦੇ ਆ ਕਿ ਮੁਕਲਿਸ ਖਾਨਾ ਵਾਰ ਕਰਕੇ ਦੇਖ ਲੈ ਕਿਤੇ ਇਹ ਤਮੰਨਾ ਤੇਰੇ ਅੰਦਰ ਹੀ ਨਾ ਰਹਿ ਜਾਵੇ ਮੋਕਲੇ ਸਖਾਨ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਵਾਰ ਕਰੋ ਮਹਾਰਾਜ ਕਹਿੰਦੇ ਆ ਚੜ ਕੇ ਤੂੰ ਆਇਆ ਪਹਿਲਾਂ ਵਾਰ ਤੂੰ ਕਰ ਇਹ ਤਿੰਨ ਵਾਰ ਕਰਦਾ ਹੈ ਤਿੰਨੋਂ ਵਾਰ ਮਹਾਰਾਜ ਇਹਦੇ ਬੜੇ ਆਸਾਨੀ ਨਾਲ ਰੋਕ ਲੈਂਦੇ ਆ ਫਿਰ ਛੇਵੇਂ ਪਾਦਸ਼ਾਹ